ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਰਵਿੰਦਰ ਸਿੰਘ Mahindra HZPC ਤੋਂ। ਮੈਂ ਅੱਜ ਦਾ ਵੀਡੀਓ ਖਾਸ ਕਰਕੇ ਲੈ ਕੇ ਆਇਆ ਕਿ ਮੇਰੇ ਕੁਝ ਕਿਸਾਨ ਵੀਰ ਕਾਫੀ ਸਮੇਂ ਤੋਂ, ਪਿਛਲੇ ਇੱਕ ਦੋ ਮਹੀਨਿਆਂ ਤੋਂ ਖਾਸ ਕਰਕੇ ਫੋਨ ਕਰ ਰਹੇ ਸੀ ਸਾਨੂੰ ਮਿੰਨੀ ਟਿਊਬਰ ਵਾਸਤੇ, ਕਿ ਅਕਤੂਬਰ ਪੱਚੀ ਦੀ ਬਿਜਾਈ ਵਾਸਤੇ ਮਿੰਨੀ ਟਿਊਬਰ ਜਿਹੜੇ ਬੁੱਕ ਕਰਵਾਉਣਾ ਚਾਹੁੰਦੇ ਸਨ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਟਿਸ਼ੂ ਕਲਚਰ ਦੇ ਵਿੱਚ ਜਦੋਂ ਅਸੀਂ ਟਿਊਬਰ ਬਣਾਉਂਦੇ ਹਾਂ ਲੈਬ ਦੇ ਵਿੱਚ, ਉਹ ਇੱਕ ਐਸਟੀਮੇਟ ਹੁੰਦਾ ਤੇ ਅਸੀਂ ਬੁਕਿੰਗ ਨਹੀਂ ਸੀ ਲੈ ਰਹੇ, ਪਰ ਹੁਣ ਸਾਡਾ ਐਸਟੀਮੇਟ ਕਲੀਅਰ ਆ ਗਿਆ ਤੇ ਤੁਹਾਨੂੰ ਜਾਣ ਕੇ ਬੜੀ ਹੀ ਖੁਸ਼ੀ ਹੋਏਗੀ ਕਿ ਅਸੀਂ ਬਾਰਾਂ ਪੰਦਰਾਂ ਐਮ ਐਮ ਦਾ ਕੋਕੋਪੀਟ ਦਾ ਟਿਊਬਰ ਡਾਇਮੰਡ ਤੇ ਐਲ ਆਰ ਵੈਰਾਈਟੀਆਂ ਦਾ ਅਕਤੂਬਰ ਪੱਚੀ ਦੀ ਬਿਜਾਈ ਵਾਸਤੇ ਹੁਣ ਉਪਲਬਧ ਕਰਵਾ ਦਿੱਤਾ। ਸੋ ਜਿਹੜੇ ਮੇਰੇ ਵੀਰ ਜਿਨ੍ਹਾਂ ਨੇ ਸਾਡੇ ਤੇ ਬੜੀ ਆਸ ਰੱਖੀ ਹੋਈ ਸੀ, ਉਹਨਾਂ ਨੂੰ ਮੈਂ ਦੱਸ ਦਿਆਂ, ਜੇ ਤੁਸੀਂ ਆਪਣਾ ਬੀਜ ਬਣਾਉਣਾ ਜਾਂ ਕੰਮ ਸ਼ੁਰੂ ਕਰਨਾ ਇਸ ਸਾਲ ਬੀਜ ਬਣਾਉਣ ਦਾ, ਤੇ ਡਾਇਮੰਡ ਤੇ ਐਲ ਆਰ ਦਾ ਮਿੰਨੀ ਟਿਊਬਰ Mahindra H Z P C ਦਾ ਅਵੇਲੇਬਲ ਹੋ ਗਿਆ, ਉਪਲਬਧ ਹੋ ਗਿਆ। ਮੇਰੇ ਵੀਰ ਹੇਠ ਦਿੱਤੇ ਨੰਬਰ ਦੇ ਉੱਤੇ ਕਾਲ ਕਰਕੇ ਆਪਣਾ ਇਹ ਮਿੰਨੀ ਟਿਊਬਰ ਤੁਸੀਂ ਬੁੱਕ ਕਰਵਾ ਲਓ। ਘੱਟੋ ਘੱਟ ਅਸੀਂ ਵੀਹ ਹਜ਼ਾਰ ਟਿਊਬਰ ਦਿੰਦੇ ਹਾਂ ਖੇਤੀ ਕਰਨ ਵਾਸਤੇ, ਤੇ ਚਿੰਤਾ ਕਰਨ ਦੀ ਕੋਈ ਗੱਲ ਨਹੀਂ। ਜੇ ਤੁਸੀਂ ਪਹਿਲੀ ਵਾਰੀ ਵੀ ਲਾ ਰਹੇ ਹੋ, ਸਾਡੇ YouTube channel ਦੇ ਉੱਤੇ ਬਹੁਤ ਸਾਰੇ ਟ੍ਰੇਨਿੰਗ ਪ੍ਰੋਗਰਾਮ ਪਏ ਨੇ, ਤੇ ਕਿਸਾਨ ਵੀਰ ਜਿਹੜਾ ਵੀ ਕਿਸਾਨ ਵੀਰ ਉਹਨੂੰ ਚੰਗਾ ਦੋ ਘੰਟੇ ਲਾ ਕੇ ਸੁਣ ਲਵੇ, ਉਹਦੀ ਅੱਧੀ ਜਿਹੜੀ ਪ੍ਰੋਬਲਮ ਆ ਹੱਲ ਹੋ ਜਾਂਦੀ ਆ। ਉਹ ਤੋਂ ਇਲਾਵਾ ਵੀ ਅਸੀਂ ਹੈਂਡ ਹੋਲਡਿੰਗ ਕਰਦੇ ਹਾਂ ਕਿ ਟਿਊਬਰ ਲਾਉਣਾ ਕਿਵੇਂ ਆ, ਸਾਂਭਣਾ ਕਿਵੇਂ ਆ, ਇਹਦੇ ਉੱਤੇ ਅਸੀਂ ਪੂਰੀ ਸਲਾਹ ਮਸ਼ਵਰਾ ਕਿਸਾਨ ਨੂੰ ਦੇਈਦਾ। ਸੋ ਆਪ ਸਭ ਜੀ ਨੂੰ ਤੋਂ ਉਮੀਦ ਕਰਦਾ ਕਿ ਤੁਸੀਂ ਜਿਹੜਾ ਸਾਡੇ ਕੋਲ ਜਿਨ੍ਹਾਂ ਨੇ ਬੀਜ ਲੈਣਾ ਆ, ਮਿੰਨੀ ਟਿਊਬਰ ਲੈਣਾ ਆ ਕੋਕੋਪੀਟ ਦਾ, ਮਹਿੰਦਰਾ ਦਾ, ਡਾਇਮੰਡ ਤੇ ਐਲ ਆਰ ਵੈਰਾਈਟੀਆਂ ਦਾ, ਇਸ ਨੰਬਰ ਤੇ ਜਲਦੀ ਤੋਂ ਜਲਦੀ ਕਾਲ ਕਰਕੇ ਬੁੱਕ ਕਰਵਾ ਲੈਣ ਅਕਤੂਬਰ ਦੋ ਹਜ਼ਾਰ ਪੱਚੀ ਦੀ ਬਿਜਾਈ ਵਾਸਤੇ। ਧੰਨਵਾਦ।